SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ ਜੀ ਹਰ ਰੋਜ਼ ਦੀ ਤਰ੍ਹਾਂ, ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਲੈਂਡ ਪੂਲਿੰਗ ਨੀਤੀ ਦੇ ਬਾਰੇ ਚ ਗੱਲ ਕਰਦੇ ਹਾਂ। ਬੜੀ ਵੱਡੀ ਖਬਰ ਸਾਹਮਣੇ ਆਈ ਹੈ ਕਿ Punjab ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ ਜੀ।
ਦੇਖੋ ਜੀ, ਗੱਲ ਇਹ ਕਿ ਸਰਕਾਰ ਨੇ ਪੋਲੇ ਪੈਰੀਂ ਇਹ ਨੀਤੀ ਵਾਪਸ ਨਹੀਂ ਲਈ। ਆਪਾਂ ਪਹਿਲਾਂ ਵੀ ਕਈ ਵਾਰੀ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹੀ ਸੀ ਕਿ ਇਸ ਨੀਤੀ ਨੂੰ ਵਾਪਸ ਲੈਣਾ ਹੀ ਪੈਣਾ। ਇਹ ਨੀਤੀ ਵਾਪਸ ਲੈਣਗੇ, ਪਰ ਇਹ ਵਾਪਸ ਲੈਣਗੇ ਹੋਰ ਮਿੱਟੀ ਪਟਾਉਣ ਤੋਂ ਬਾਅਦ ਜਾਂ ਛੇਤੀ, ਇਹਦੇ ਬਾਰੇ ਪਤਾ ਨਹੀਂ ਸੀ ਤੇ ਕੱਲ੍ਹ ਪਤਾ ਲੱਗ ਗਿਆ ਵੀ ਇਹ ਵਾਪਸ ਲੈ ਲਈ ਆ। ਸਰਕਾਰ ਨੇ ਜ਼ੁਬਾਨੀ ਕਲਾਮੀ ਇਹ ਗੱਲ ਕਹਿਤੀ ਆ, ਜਾਂ ਕਹਿ ਦਈਏ ਛੇ ਕੁ ਲਾਈਨਾਂ ਦੀ ਇੱਕ ਪ੍ਰੈਸ ਨੋਟ ਜਾਰੀ ਕਰਕੇ ਗੱਲ ਕਹਿਤੀ ਆ ਵੀ ਭਾਈ ਅਸੀਂ ਇਹ ਵਾਪਸ ਲੈਨੇ ਆ। ਸਰਕਾਰ ਨੇ ਇਹ ਗੱਲ ਕਹਿਤੀ ਆ ਵੀ ਇਹ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜਾ ਵੀ ਉਹ ਕਹਿੰਦੇ ਜੀ ਵਿੱਚ ਅਸੀਂ ਕੁਝ ਜਿਹੜੇ ਗੱਲਾਂ ਬਾਤਾਂ ਹੋਈਆਂ ਸੀਗੀਆਂ ਵੀ ਭਾਈ ਇਹਦੇ 'ਚ ਅਮੈਂਡਮੈਂਟ ਆਹ ਕਰਦੇ ਆ, ਇਹਦੇ 'ਚ ਆਹ ਕਰਦੇ ਆ, ਉਹ ਸਾਰਾ ਕੁਝ ਵੀ ਰੱਦ ਕੀਤਾ ਜਾਂਦਾ। ਹੁਣ ਆਮ ਆਦਮੀ ਪਾਰਟੀ ਦੇ ਕਈ ਮੰਤਰੀ ਇਸ ਗੱਲ ਨੂੰ ਵਡਿਆ ਕੇ ਪੇਸ਼ ਕਰਦੇ ਆ। ਉਹ ਇਹ ਗੱਲ ਕਹਿੰਦੇ ਆ ਵੀ ਦੇਖੋ, ਆਮ ਆਦਮੀ ਪਾਰਟੀ ਆਮ ਕਿਸਾਨਾਂ ਦੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ, ਖੇਤਾਂ ਵਾਲਿਆਂ ਦੀ ਪਾਰਟੀ ਆ। ਇਸ ਕਰਕੇ ਭਾਈ ਜੇ ਕਿਸਾਨ ਨੂੰ ਲੈਂਡ ਪੂਲਿੰਗ ਨੀਤੀ ਪਸੰਦ ਨਹੀਂ ਤੇ ਅਸੀਂ ਭਾਈ ਇਹਨੂੰ ਵਾਪਸ ਲੈ ਲਿਆ, ਗੱਲ ਕਿਹੜੀ ਇਹਦੇ ਵਿੱਚ? ਉਹ ਕਹਿੰਦੇ ਜੀ ਅਸੀਂ ਬਾਕੀ ਪਾਰਟੀਆਂ ਵਰਗੇ ਨਹੀਂ ਆ। ਪਰ ਆਮ ਆਦਮੀ ਪਾਰਟੀ ਪੋਲੇ ਪੈਰੀ ਨਹੀਂ ਮੰਨੀ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਮਨਾ ਕਰਤੀ ਸੀ ਕੱਲ੍ਹ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਖਿਲਾਫ ਬੋਰਡ ਲੱਗ ਗਏ ਸੀ, ਜਿਵੇਂ ਬੀਜੇਪੀ ਦੇ ਖਿਲਾਫ ਚੋਣਾਂ ਦੇ ਮੌਕੇ ਬੋਰਡ ਲੱਗੇ ਸੀ ਵੀ ਸਾਡੇ ਪਿੰਡ ਦੇ ਵਿੱਚ ਬੀਜੇਪੀ ਦਾ ਕੋਈ ਨੇਤਾ ਨਾ ਵੜੇ, ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਬਾਰੇ ਬੋਰਡ ਲੱਗ ਗਏ ਸੀ। ਹਾਈ ਕੋਰਟ ਦੇ ਵਿੱਚ ਮਸਲਾ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ ਮਾਣਯੋਗ ਜੱਜ ਸਾਹਿਬਾਨ ਨੇ ਵੀ ਚਾਰ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਉੱਤਰ ਦਿੱਤਾ ਜਾਵੇ, ਨਹੀਂ ਤਾਂ ਅਸੀਂ ਇਹਨੂੰ ਰੱਦ ਕਰ ਦੇਣਾ। ਸੋ ਇਸ ਆਧਾਰ ਦੇ ਉੱਤੇ ਹੀ ਇਹਨਾਂ ਨੇ ਮੇਰਾ ਖਿਆਲ ਇਹ ਰੱਦ ਕੀਤੀ ਆ। ਪਰ ਹੁਣ ਵੀ ਪਤਾ ਲੱਗਾ ਵੀ ਜਿਹੜੇ ਕਿਸਾਨ ਆ ਉਹਨਾਂ ਨੇ ਖੁਸ਼ੀ ਮਨਾਈ ਆ ਵੀ ਭਾਈ ਲੱਡੂ ਵੀ ਵੰਡੇ ਕਈ ਥਾਵਾਂ ਦੇ ਉੱਤੇ ਵੀ ਸਾਡੀਆਂ ਜ਼ਮੀਨਾਂ ਬਚ ਗਈਆਂ। ਉੱਧਰ ਵਿਰੋਧੀ ਪਾਰਟੀਆਂ ਕਹਿਣਗੀਆਂ ਜੀ ਸਾਡੇ ਕਰਕੇ ਸਭ ਕੁਝ ਹੋਇਆ ਤੇ ਭਾਈ ਦੇਖੋ ਸਾਡਾ ਸੰਘਰਸ਼ ਰੰਗ ਲੈ ਕੇ ਆਇਆ। ਉੱਧਰ ਇਹ ਪਤਾ ਲੱਗਾ ਜੀ ਕਿ ਹੁਣ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਆ ਉਹਨਾਂ ਨੇ ਕਿਹਾ ਜੀ ਕਿ ਜਿੰਨੀ ਦੇਰ ਤੱਕ ਇਹ ਲਿਖਤੀ ਤੌਰ ਦੇ ਉੱਤੇ ਡੀ ਨੋਟੀਫਾਈ ਨਹੀਂ ਕਰਦੇ, ਕਿਉਂਕਿ ਜੇ ਨੋਟੀਫਾਈ ਕੀਤਾ ਸੀ ਤੇ ਹੁਣ ਡੀ ਨੋਟੀਫਾਈ ਵੀ ਕਰਨਾ ਚਾਹੀਦਾ, ਉਹ ਕਹਿੰਦੇ ਜੀ ਓਨੀ ਦੇਰ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ। ਸੋ ਮਤਲਬ ਕਹਿਣ ਦਾ ਇਹ ਜੀ ਕਿ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਆ ਇਹਦੇ ਉੱਤੇ ਸੁਖਬੀਰ ਬਾਦਲ ਹੋਰਾਂ ਨੇ ਕੱਲ੍ਹ ਇਹ ਗੱਲ ਕਹਿਤੀ ਆ। ਉਹ ਕਹਿੰਦੇ ਜੀ ਅਕਾਲੀ ਦਲ ਦੇ ਵੱਲੋਂ ਕੀਤੇ ਗਏ ਵਿਰੋਧ ਤੇ ਪੰਜਾਬੀਆਂ ਦੇ ਵਿਰੋਧ ਦੇ ਕਰਕੇ ਸਾਰਾ ਕੁਝ ਸੰਭਵ ਹੋਇਆ। ਉਧਰ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਕੱਲ੍ਹ ਤੱਕ ਸਿਫਤਾਂ ਕਰਦੇ ਸੀ ਵੀ ਲੈਂਡ ਪੂਲਿੰਗ ਨੀਤੀ ਵਧੀਆ ਹੈ, ਪਲਾਟ ਦਿੱਤੇ ਜਾਣਗੇ, ਫਲਾਨਾ ਕੀਤਾ ਜਾਊਗਾ, ਉਹ ਸਾਰੇ ਇਸ ਵੇਲੇ ਇੱਕੋ ਗੱਲ ਕਰੀ ਜਾਂਦੇ, ਨਹੀਂ ਪਸੰਦ ਆਈ ਤਾਂ ਵਾਪਸ ਲੈ ਲਈ, ਨਹੀਂ ਪਸੰਦ ਆਈ ਤਾਂ ਵਾਪਸ ਲੈ ਲਈ। ਪਰ ਇਸ ਸਾਰੇ ਵਰਤਾਰੇ ਨੇ ਇਹ ਗੱਲ ਦੱਸਦੀ ਆ ਵੀ Punjab ਦੇ ਲੋਕ ਆ ਜਿਹੜੇ ਉਹ ਆਪਣੀਆਂ ਜ਼ਮੀਨਾਂ ਦੇ ਵਿੱਚ ਫਲੈਟ ਨਹੀਂ ਬਣਨ ਦੇਣਗੇ। Punjab ਦੇ ਲੋਕ ਆ ਜਿਹੜੇ ਉਹਨਾਂ ਨੂੰ ਆਪਣੇ ਖੇਤਾਂ ਦੇ ਨਾਲ ਮੋਹ ਸੀ ਵੀ, ਹੈ ਵੀ ਤੇ ਰਹੂਗਾ ਵੀ। ਭਾਵੇਂ Punjab ਦੇ ਲੋਕਾਂ ਦੇ ਵਿੱਚ ਲੱਖ ਕਮੀਆਂ ਹੋਣ, ਪਰ ਜਦੋਂ ਕੋਈ ਖੇਤ ਦੀ ਵੱਟ ਦੇ ਉੱਤੇ ਪੈਰ ਧਰਨ ਦੀ ਕੋਸ਼ਿਸ਼ ਕਰੂਗਾ ਤੇ ਫਿਰ ਉਹਨਾਂ ਦਾ ਪੁਰਾਣਾ ਰੂਪ ਸਾਹਮਣੇ ਆ ਜਾਊਗਾ। ਸੋ Punjab ਦੇ ਲੋਕਾਂ ਨੇ ਆਪਣੀ ਖੇਤਾਂ ਦੇ ਨਾਲ ਸਾਂਝ, ਜ਼ਿੱਦ, ਪਿਆਰ ਪੁਗਾਇਆ। ਤੇ ਇੱਕ ਗੱਲ ਮੇਰੇ ਮਨ ਦੇ ਵਿੱਚ ਹੋਰ ਆਉਂਦੀ ਕੱਲ੍ਹ ਦੀ ਵੀ ਦੇਖੋ, ਭਾਵੇਂ ਸਾਨੂੰ ਕਿਹਾ ਜਾਵੇ ਜੀ ਬਾਰਾਂ ਸੌ ਗਜ ਦਾ ਪਲਾਟ ਲੈ ਲਓ ਤੇ ਭਾਵੇਂ ਗੱਲ ਕਹੀ ਜਾਵੇ ਵੀ ਅੱਧੋ ਅੱਧੀ ਲੈ ਲਓ ਤੇ ਭਾਵੇਂ ਗੱਲ ਕਹੀ ਜਾਵੇ ਪੌਣਾ ਪਲਾਟ ਤੁਹਾਡਾ ਤੇ ਬਾਕੀ ਅਸੀਂ ਥੋੜ੍ਹਾ ਜਿਹਾ ਲਵਾਂਗੇ, ਜਿੱਥੇ ਬਾਬਿਆਂ ਦਾਦਿਆਂ ਪੁਰਖਿਆਂ ਦੀ ਸਾਂਝ ਦੀ ਗੱਲ ਆ ਗਈ, ਉਸ ਸਾਂਝ ਨੂੰ ਨਿਭਾਉਣ ਦੇ ਲਈ ਤੇ ਸਾਡੇ Punjabi ਆ ਜਿਹੜੇ ਉਹ ਖੇਤਾਂ ਦੇ ਨਾਲ ਵੱਧ ਜੁੜੇ ਆ। ਤੇ ਜਿੱਥੇ ਉਹ ਸਾਂਝ ਨਿਭਾਉਣ ਦੀ ਗੱਲ ਆ ਗਈ ਤੇ ਫਿਰ ਮੇਰਾ ਖਿਆਲ ਆ ਵੀ ਕੀ ਬਾਰਾਂ ਸੌ ਗਜ ਦਾ ਪਲਾਟ ਤੇ ਕੀ ਬੱਤੀ ਸੌ ਗਜ ਦਾ ਪਲਾਟ, ਫਿਰ ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਸੋ ਜਿਵੇਂ ਤਿੰਨ ਖੇਤੀ ਕਾਨੂੰਨਾਂ ਵੇਲੇ ਬੀਜੇਪੀ ਦੇ ਗੋਡੇ ਲਵਾਏ ਸੀ, ਉਵੇਂ ਆਮ ਆਦਮੀ ਪਾਰਟੀ ਦੇ ਹੁਣ ਲੱਗੇ ਆ ਤੇ ਬਸ ਇਹ ਵੇਰਵਾ ਜੀ।
ਜੀ ਬਿਲਕੁਲ, ਸੌ ਫੀਸਦੀ ਤੁਹਾਡੀ ਗੱਲ ਸਹੀ ਹੈ। ਗੱਲ ਤਾਂ ਇੱਕੇ ਦੀ ਹੁੰਦੀ ਹੈ ਜੀ, ਜੇ ਇਕੱਠੇ ਹੋ ਕੇ ਆਵਾਜ਼ ਚੁੱਕੋ ਤਾਂ ਵੱਡੇ ਤੋਂ ਵੱਡੇ ਮਸਲੇ ਹੱਲ ਹੋ ਜਾਂਦੇ ਨੇ। ਖੈਰ, ਉਧਰ ਦੂਸਰੇ ਬੰਨੇ ਕੱਲ੍ਹ ਦਾ ਦਿਨ ਬੜਾ ਅਹਿਮ ਦਿਨ ਰਿਹਾ ਜੀ ਸਿਆਸੀ ਤੌਰ ਦੇ ਉੱਪਰ। ਗਿਆਨੀ ਹਰਪ੍ਰੀਤ ਸਿੰਘ ਪੰਜ ਮੈਂਬਰੀ ਕਮੇਟੀ ਵਾਲੇ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ ਜੀ।
ਹਾਂ ਬਿਲਕੁਲ ਜੀ, ਗੱਲ ਇਹ ਹੈ ਵੀ ਦੇਖੋ ਉਹ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਜਿਹੜਾ ਅਕਾਲੀ ਦਲ ਹਾਲੇ ਮਾਨਤਾ ਪ੍ਰਾਪਤ ਨਹੀਂ ਆ। ਦੇਖੋ ਉਹ ਪ੍ਰਧਾਨ ਬਣੇ ਆ ਤੇ ਨਾਲ ਉਹਨਾਂ ਦੇ ਇਹ ਸ਼ਬਦ ਜ਼ਰੂਰ ਵਰਤਣਾ ਪੈਣਾ ਇਹ ਭਾਈ ਉਹ ਉਸ ਅਕਾਲੀ ਦਲ ਦੇ ਪ੍ਰਧਾਨ ਬਣੇ ਆ ਜਿਹੜਾ ਅਕਾਲੀ ਦਲ ਰਜਿਸਟਰਡ ਹੋਣਾ, ਉਹ ਉਸ ਅਕਾਲੀ ਦਲ ਦੇ ਪ੍ਰਧਾਨ ਆ ਜਿਹੜੇ ਅਕਾਲੀ ਦਲ ਨੂੰ ਚੋਣ ਕਮਿਸ਼ਨ ਨੇ ਮਾਨਤਾ ਦੇਣੀ ਹੈ ਕਿ ਨਹੀਂ ਦੇਣੀ, ਇਹ ਸਮੇਂ ਨੇ ਬਿਆਨ ਕਰਨਾ। ਇਹ ਇੱਕ ਲੰਮੀ ਗੁੰਝਲਦਾਰ ਪ੍ਰਕਿਰਿਆ, ਤੁਸੀਂ ਦੇਖਿਓ ਜੀ ਇਹਦੇ ਨਤੀਜੇ ਆ ਜਿਹੜੇ ਉਹ ਉਵੇਂ ਨਹੀਂ ਹੋਣੇ ਜਿਵੇਂ ਅੱਜ ਫੇਸਬੁੱਕ ਦੇ ਉੱਤੇ ਆ ਰਹੇ ਆ, ਕਿਉਂਕਿ ਇੱਕ ਉਹ ਅਕਾਲੀ ਦਲ ਆ ਜਿਹੜਾ ਕਿ ਚੱਲ ਰਿਹਾ, ਆਪਾਂ ਉਹਨਾਂ ਦਾ ਨਾਂ ਜਿਹੜਾ ਵਾਪਸ ਲੈ ਕੇ ਤੇ ਚੋਣ ਨਿਸ਼ਾਨ ਲੈਣਾ ਚਾਹੁੰਦੇ ਉਹਨਾਂ ਵਾਲਾ। ਜਾਂ ਤਾਂ ਇਹ ਜਿਹੜਾ ਨਵਾਂ ਅਕਾਲੀ ਦਲ ਬਣਿਆ ਇਹਦੇ ਵਿੱਚ ਨਾਂ ਦੇ ਵਿੱਚ ਇਹ ਆਉਂਦੇ ਸਮੇਂ 'ਚ ਮਾੜੀ ਮੋਟੀ ਤਬਦੀਲੀ ਕਰਨਗੇ, ਤੇ ਜਾਂ ਫਿਰ ਭਾਈ ਇਹ ਲੰਮੀ ਕਾਨੂੰਨੀ ਪ੍ਰਕਿਰਿਆ ਦਾ ਉਲਝਣ ਦਾ ਹਿੱਸਾ ਬਣਿਆ ਰਹੂਗਾ। ਕਿਉਂਕਿ ਲੰਘੇ ਕੱਲ੍ਹ ਜਿਹੜੇ ਪ੍ਰਧਾਨ ਸਾਹਿਬ ਬਣੇ ਆ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਅਸੀਂ ਆਪ ਚੋਣਾਂ ਨਹੀਂ ਲੜਦੀਆਂ, ਨਾ ਮੈਂ ਐਮ ਪੀ ਵਾਲੀ ਚੋਣ ਲੜਾਂ, ਨਾ ਮੈਂ ਐਮ ਐਲ ਏ ਵਾਲੀ ਲੜਾਂ, ਪਰ ਹਾਂ ਇਹ ਗੱਲ ਜ਼ਰੂਰ ਆ ਵੀ ਭਾਈ ਅਸੀਂ ਚੰਗਿਆਂ ਨੂੰ ਚੋਣ ਲੜਵਾਇਆ ਕਰਾਂਗੇ, ਸ਼੍ਰੋਮਣੀ ਕਮੇਟੀ ਤੋਂ ਵੀ ਕਬਜ਼ਾ ਲਵਾਵਾਂਗੇ ਤੇ ਚੋਣ ਨਿਸ਼ਾਨ ਵੀ ਲਵਾਂਗੇ ਉਹਨਾਂ ਕੋਲੋਂ, ਬਾਕੀ ਸਭ ਕੁਝ ਵੀ ਕਰਾਂਗੇ। ਸੋ ਚਲੋ ਕੱਲ੍ਹ ਤਾਂ ਜਿਹੜਾ ਕੰਮ ਹੋਣਾ ਸੀ ਉਹ ਹੋ ਗਿਆ, ਪਰ ਹੁਣ ਵਕਤ ਬਿਆਨ ਕਰੂਗਾ ਵੀ ਭਾਈ ਕਿਹੜੇ ਕਿਹੜੇ ਮੋੜ ਆਉਂਦੇ ਆ। ਸੋ ਕੱਲ੍ਹ ਤੋਂ ਇਹ ਪ੍ਰਕਿਰਿਆ ਜਿਹੜੀ ਆ ਉਹ ਕਹਿਣ ਦਾ ਭਾਵ ਵੀ ਕੰਡਿਆਂ ਉੱਤੇ ਤੁਰਨ ਦੀ ਇਹ ਸ਼ੁਰੂ ਹੋ ਗਈ ਆ। ਹੁਣ ਵੇਹਨੇ ਵੀ ਭਾਈ ਇਹ ਚੋਣ ਕਮਿਸ਼ਨ ਕੋਲੇ ਕਦੋਂ ਜਾਂਦੇ ਆ ਤੇ ਚੋਣ ਕਮਿਸ਼ਨ ਦੇ ਵੱਲੋਂ ਇਹਨਾਂ ਨੂੰ ਉੱਤਰ ਕੀ ਦਿੱਤਾ ਜਾਂਦਾ, ਚੋਣ ਕਮਿਸ਼ਨ ਦੇ ਵੱਲੋਂ ਕਿਹੜੀ ਗੱਲ ਕਹੀ ਜਾਂਦੀ ਆ। ਜਾਂ ਤਾਂ ਹੁਣ ਇਹ ਵੀ ਬੀਜੇਪੀ ਅਕਾਲੀਆਂ ਨੂੰ ਵਰਤੂਗੀ ਪਹਿਲਾਂ ਵਾਲੇ ਨੂੰ ਤੇ ਜਾਂ ਫਿਰ ਇਹਨਾਂ ਨੂੰ ਵਰਤੂਗੀ।
ਜਿਹੜਾ ਉਹਨਾਂ ਦੀ ਸਹਿਮਤੀ ਦੇ ਵਿੱਚ ਹੋਇਆ ਉਹ ਉਹਦਾ ਫਾਇਦਾ ਕਰ ਦੂਗੀ, ਕਿਉਂਕਿ ਦੇਖੋ ਚੋਣ ਕਮਿਸ਼ਨ ਤਾਂ ਕੇਂਦਰੀ ਅਦਾਰਾ ਨਾ, ਬੀਜੇਪੀ ਦੇ ਅਧੀਨ ਆ, ਉਹ ਕਿਹੜਾ ਨਿਰਪੱਖ ਆ। ਤਾਂ ਪਿਛਲੇ ਕਈ ਦਿਨਾਂ ਤੋਂ ਰਾਹੁਲ ਗਾਂਧੀ ਨੇ ਕਿੰਨੇ ਦੋਸ਼ ਲਾਏ ਆ। ਇਹ ਚੋਣ ਕਮਿਸ਼ਨ ਆ ਜਿਹੜਾ, ਜੇ ਉਹਨਾਂ ਨੇ ਇਹਨਾਂ ਨੂੰ ਕਹਿਤਾ ਵੀ ਭਾਈ ਤੁਸੀਂ ਨਵਾਂ ਅਕਾਲੀ ਦਲ ਬਣਾਇਆ, ਇਹ ਤਾਂ ਪਹਿਲਾਂ ਰਜਿਸਟਰਡ ਆ, ਇਹ ਤਾਂ ਪ੍ਰਕਿਰਿਆ ਦੇ ਮੁਤਾਬਕ ਬਿਲਕੁਲ ਠੀਕ ਰਜਿਸਟਰਡ ਆ, ਤੇ ਤਾਂ ਵੀ ਚੱਕਰ ਪੈ ਗਿਆ। ਤੇ ਜੇ ਉਹਨਾਂ ਨੇ ਸੁਖਬੀਰ ਬਾਦਲ ਕੇ ਉਹਨੂੰ ਕਿਹਾ ਵੀ ਭਾਈ ਤੁਹਾਡੇ ਵਾਲਾ ਤਾਂ ਨਹੀਂ ਸਹੀ ਤੇ ਪ੍ਰਕਿਰਿਆ ਦੇ ਮੁਤਾਬਕ ਤਾਂ ਇਹ ਸਹੀ ਆ, ਕਿਉਂਕਿ ਭਰਤੀ ਅਸਲੀ ਇਹਨਾਂ ਦੀ ਆ, ਤੇ ਫਿਰ ਇੱਧਰ ਰੌਲਾ ਪੈ ਗਿਆ। ਸੋ ਆਉਂਦੇ ਸਮੇਂ ਨੇ ਤੈਅ ਕਰਨਾ ਵੀ ਕੌਣ ਕੀ ਕਰਦਾ, ਪਰ ਇਹ ਗੱਲ ਪੱਕੀ ਆ ਵੀ ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਅਕਾਲੀ ਦਲ ਬੀਜੇਪੀ ਨਾਲ ਗੱਠਜੋੜ ਕਰੂ ਆਉਂਦੇ ਸਮੇਂ 'ਚ, ਤੇ ਜਾਂ ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਕਰੂਗਾ। ਇਹ ਨਹੀਂ ਤਾਂ ਇਹਦਾ ਵੀ ਸਰਵਾਈਵਲ ਹੈ ਨਹੀਂ। ਤੁਸੀਂ ਦੇਖੋ ਵੀ ਜਿਹੜੇ ਬੰਦੇ ਹੁਣ ਤੱਕ ਅਸੀਂ ਦੇਖੇ ਆ ਵੀ ਭਾਈ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਜਾਂ ਕਹਿ ਦਈਏ ਵੱਖ-ਵੱਖ ਚਿਹਰਿਆਂ ਨੂੰ ਅਸੀਂ ਦੇਖਿਆ ਵੀ ਭਾਈ ਆਹ ਬੰਦੇ ਆ ਜਿਹੜੇ ਬੜੇ ਲੰਮੇ ਸਮੇਂ ਤੋਂ, ਬੜੇ ਪੁਰਾਣੇ ਸਮੇਂ ਤੋਂ, ਤੇ ਅਕਾਲੀ ਦਲ ਦਾ ਚਿਹਰਾ ਉਹੀ ਸਾਰੇ ਹੁਣ ਇੱਧਰ ਆਏ ਆ। ਜਿਹੜੇ ਕੱਲ੍ਹ ਸਟੇਜ ਵੇਖੀ ਆ ਉਹਦੇ ਵਿੱਚ ਵੀ ਤਾਂ ਉਹੀ ਲੋਕ ਸੀਗੇ। ਸੋ ਜੇਕਰ ਉਹ ਉੱਧਰ ਸਫਲ ਹੁੰਦੇ ਤੇ ਫਿਰ ਉਹ ਇੱਧਰਲੇ ਪਾਸੇ ਕਿਉਂ ਆਉਂਦੇ, ਤੇ ਜੇ ਉਹ ਇੱਧਰ ਸਫਲ ਹੋ ਸਕਦੇ ਆ ਤੇ ਫਿਰ ਉਹ ਪੁਰਾਣੇ ਪਾਸਿਓਂ ਕਿਉਂ ਆਏ ਆ? ਸੋ ਇਹ ਵਕਤ ਹੀ ਬਿਆਨ ਕਰੂਗਾ। ਫਿਲਹਾਲ ਫੇਸਬੁੱਕ ਤੇ ਲਹਿਰਾਂ ਬਹਿਰਾਂ ਲੱਗੀਆਂ ਪਈਆਂ ਵੀ ਬਈ ਛਾ ਗਏ ਓਏ, ਛਾ ਗਏ ਓਏ, ਇਹ ਅਕਾਲੀ ਦਲ ਪੰਥ ਬਚਾਊਗਾ, ਐਂ ਕਰੂਗਾ। ਇਹ ਪੰਜਾਬੀਆਂ ਦੀ ਉਲਾਰਵਾਦੀ ਬਿਰਤੀ ਹੁੰਦੀ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਇਹ ਸਮਾਂ ਹੀ ਦੱਸੂਗਾ ਇਹ ਪੰਥ ਕੌਣ ਬਚਾਉਂਦਾ, ਪੰਥ ਦਾ ਕੌਣ ਸੋਚਦਾ, ਇਹਨਾਂ ਦਾ ਲੋਕ ਸੋਚਦੇ ਕਿ ਨਹੀਂ ਸੋਚਦੇ, ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਜੀ।
ਜੀ ਬਿਲਕੁਲ ਸਹੀ ਹੈ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਜਿਹੜੀ ਕਾਮਯਾਬੀ ਵਾਲੀ ਤੁਸੀਂ ਕੀਤੀ ਹੈ ਕਿ ਜੇਕਰ ਬੰਦਾ ਇੱਕ ਪਾਸੇ ਕਾਮਯਾਬ ਹੋਵੇ ਤਾਂ ਦੂਜੇ ਪਾਸੇ ਕਿਉਂ ਜਾਊਗਾ। ਬਾਕੀ ਸਮੇਂ ਨੇ ਹਾਲੇ ਬਹੁਤ ਕੁਝ ਤੈਅ ਕਰਨਾ, ਹਾਲੇ ਤੱਕ ਕੁਝ ਵੀ ਕਹਿ ਪਾਉਣਾ ਕਾਹਲ ਹੋਊਗੀ। ਅੱਗੇ ਵਧਦੇ ਹਾਂ ਜੀ, ਇਹ ਜਿਹੜਾ ਸਮਾਂ ਚੱਲ ਰਿਹਾ ਵੈਸੇ ਮੈਨੂੰ ਐਂ ਲੱਗਦਾ ਟਹਿਣਾ ਸਾਹਿਬ ਵੀ ਜਿਹੜੇ ਜੇਲ੍ਹ 'ਚ ਬੰਦ ਬਾਬੇ ਨੇ ਉਹਨਾਂ ਦੇ ਲਈ ਤਾਂ ਵਾਹਵਾ ਸੈੱਟ ਬੈਠਿਆ ਹੋਇਆ ਸਮਾਂ, ਕਿਉਂਕਿ ਸਿਰਸੇ ਵਾਲੇ ਤੋਂ ਬਾਅਦ ਆਸਾਰਾਮ ਦੀ ਵੀ ਜ਼ਮਾਨਤ ਤਰੀਕ 'ਚ ਵਾਧਾ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ, ਉਹਦੀ ਵੀ ਜ਼ਮਾਨਤ ਦੀ ਤਰੀਕ ਦੇ ਵਿੱਚ ਵਾਧਾ ਹੋ ਗਿਆ। ਤੁਸੀਂ ਨਾ ਦੋਵਾਂ ਦਾ ਬਰਾਬਰ ਬਰਾਬਰ ਤੁਲਨਾ ਕਰਕੇ ਦੇਖੋ, ਦੋਵਾਂ ਦੀ, ਦੋਵਾਂ ਦੇ ਉੱਤੇ ਦੋਸ਼ ਵੀ ਇੱਕੋ ਜਿਹੇ, ਦੋਵਾਂ ਦੇ ਕੰਮ ਵੀ ਇੱਕੋ ਜਿਹੇ, ਦੋਵਾਂ ਨੂੰ ਸਜ਼ਾ ਵੀ ਇੱਕੋ ਜਿਹੀ, ਦੋਵੇਂ ਬਾਹਰ ਵੀ ਇੱਕੋ ਜਿਹੇ ਤਰੀਕੇ ਦੇ ਨਾਲ। ਆਸਾਰਾਮ ਜੋਧਪੁਰ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਗੁਰਮੀਤ ਰਾਮ ਰਹੀਮ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ। ਆਸਾਰਾਮ ਦੇ ਉੱਤੇ ਵੀ ਆਪਣੀਆਂ ਚੇਲੀਆਂ ਦਾ ਸ਼ੋਸ਼ਣ ਕਰਨ ਦਾ ਦੋਸ਼ ਆ ਤੇ ਗੁਰਮੀਤ ਰਾਮ ਰਹੀਮ ਦੇ ਉੱਤੇ ਵੀ ਚੇਲੀਆਂ ਦਾ। ਉਹਨੂੰ ਵੀ ਉਮਰ ਕੈਦ ਹੋਈ ਹੈ ਤੇ ਉਹਨੂੰ ਵੀ ਉਮਰ ਕੈਦ ਹੋਈ ਆ। ਉਹ ਵੀ ਬਾਹਰ ਆ ਤੇ ਹੁਣ ਉਹ ਵੀ ਬਾਹਰ ਆ। ਇਸ ਵੇਲੇ ਗੁਰਮੀਤ ਰਾਮ ਰਹੀਮ ਵੀ ਬਾਹਰ ਆ, ਉਹ ਤਾਂ ਚਲੋ ਬਾਹਰ ਹੀ ਰਹਿੰਦਾ ਬਹੁਤਾ ਸਮਾਂ, ਤੇ ਇਸ ਵੇਲੇ ਜਿਹੜੀ ਬਾਹਰ ਆ ਉਹ ਬ- ਆਸਾਰਾਮ ਉਹ ਵੀ ਬਾਹਰ ਆ, ਕਿਉਂਕਿ ਉਹਦੀ ਦਸ ਅਗਸਤ ਤੱਕ ਦੇ ਲਈ ਸੀਗੀ ਜੀ ਜ਼ਮਾਨਤ ਅਰਜ਼ੀ ਮਨਜ਼ੂਰ। ਪਰ ਗੱਲ ਇਹ ਜੀ ਕਿ ਉਹਦੀ ਮੈਡੀਕਲ ਆਧਾਰ ਦੇ ਉੱਤੇ ਮੇਰਾ ਖਿਆਲ ਹੈ ਸਤਾਈ ਤਰੀਕ ਕਰ ਦਿੱਤੀ ਗਈ ਆ, ਹੁਣ ਉਹ ਸਤਾਈ ਤੱਕ ਬਾਹਰ ਰਹੂਗਾ। ਸੋ ਆਹ ਜਾਣਕਾਰੀ ਆਈ ਆ। ਸੋ ਮੈਨੂੰ ਲੱਗਦਾ ਕਿ ਦੇਸ਼ ਦੀ ਸਰਕਾਰ ਕਹਿ ਲਈਏ ਜਾਂ ਦੇਸ਼ ਦਾ ਕਾਨੂੰਨ ਕਹਿ ਲਈਏ ਜਾਂ ਜੇਲ੍ਹ ਮੈਨਿਊ ਕਹਿ ਲਈਏ ਵੀ ਇਹ ਅੱਜ ਕੱਲ੍ਹ ਜਬਰ ਜਨਾਹ ਵਾਲੇ ਸਾਧਾਂ ਦੇ ਉੱਤੇ ਵੱਧ ਮਿਹਰਬਾਨ ਹੋਇਆ ਵਿਆ।
ਤੇ ਦੋਵੇਂ ਜਾਣੇ ਬਾਹਰ ਆ ਭਾਈ, ਤੇ ਦੋਵੇਂ ਜਾਣੇ ਪਤਾ ਨਹੀਂ ਸ਼ਾਇਦ ਆਪਸ ਦੇ ਵਿੱਚ ਵੀ ਗੱਲਬਾਤ ਕਰਦੇ ਹੋਣ ਜਾਂ ਨਹੀਂ ਕਰਦੇ ਹੋਣੇ, ਪਰ ਇਹ ਅੱਜ ਕਿ ਹਾਲਾਤ ਇਹ ਆ ਵੀ ਅੱਜ ਕੱਲ੍ਹ ਜਿੰਨੇ ਕੁ Bharat ਦੇ ਵਿੱਚ ਸਿਰ ਤੋਂ ਕੰਮ ਲੈਣ ਵਾਲੇ ਜਿੰਨੇ ਕੁ ਵੀ ਥੋੜ੍ਹੇ ਬਹੁਤੇ, ਉਹ ਇਹੀ ਗੱਲ ਕਹਿੰਦੇ ਵੀ ਭਾਈ ਇੱਕਦਮ ਇਹਨਾਂ ਦੇ ਉੱਤੇ ਲਹਿਰਾਂ ਬਹਿਰਾਂ ਕਿਵੇਂ ਲੱਗ ਗਈਆਂ ਜੀ, ਇੱਕਦਮ ਸਰਕਾਰਾਂ ਇਹਨਾਂ ਦੇ ਉੱਤੇ ਮਿਹਰਬਾਨ ਕਿਵੇਂ ਹੋ ਗਈਆਂ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਹੋਰ ਜਿਹੜੀ ਖਬਰ ਸਾਹਮਣੇ ਆਈ ਹੈ ਉਹਦੇ ਬਾਰੇ ਵੀ ਗੱਲ ਕਰ ਲਈਏ ਕਿ ਵਾਹਵਾ ਰੌਲਾ ਰੱਪਾ ਪਿਆ ਕਰਨ ਔਜਲੇ ਦੇ ਗਾਣੇ ਦਾ, ਹਨੀ ਸਿੰਘ ਦਾ, ਤੇ ਹੁਣ ਕਹਿੰਦੇ ਆ ਕਿ ਕਰਨ ਔਜਲੇ ਨੇ ਤੇ ਹਨੀ ਸਿੰਘ ਨੇ ਮਾਫੀ ਮੰਗ ਲਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਦੋਹਾਂ ਨੇ ਮਾਫੀ ਮੰਗ ਲਈ ਹੈ, ਪਰ ਉਹ ਮਾਫੀ ਮੰਗੀ ਹੈ ਜ਼ੁਬਾਨੀ, ਇਹ ਗੀਤ ਨਹੀਂ ਡਿਲੀਟ ਹੋਏ, ਗੀਤ ਉੱਥੇ ਹੀ ਹੈ ਤੇ ਉਸੇ ਰੂਪ ਦੇ ਵਿੱਚ ਹੈ, ਉਹਦੇ ਵਿੱਚ ਕੋਈ ਸੋਧ ਵੀ ਨਹੀਂ ਹੋਈ। ਪਰ ਹਾਂ, ਮਾਫੀ ਮੰਗ ਕੇ ਜੇ ਕਿਹੜਾ ਛੁੱਟਦਾ ਤੇ ਕਹਿਣਾ ਹੀ ਆ ਨਾ ਕਿਸੇ ਦੇ ਰਾਹੀਂ, ਉਹਨਾਂ ਨੇ ਕਿਹੜਾ ਵੀਡੀਓ ਬਣਾ ਕੇ ਭੇਜੀ ਆ ਇਹ ਭਾਈ ਆਹ ਲਓ ਜੀ ਅਸੀਂ ਵੀਡੀਓ ਬਣਾ ਕੇ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ। ਉਹਨਾਂ ਨੇ ਤਾਂ ਜ਼ੁਬਾਨੀ ਕਲਾਮੀ ਗੱਲ ਭੇਜਤੀ ਆ ਵੀ ਅਸੀਂ ਮਾਫੀ ਮੰਗਦੇ ਹਾਂ ਤੇ ਜਦੋਂ ਅਸੀਂ India ਦੇ ਵਿੱਚ ਆਏ ਤੇ ਉਦੋਂ ਫਿਰ ਤੁਹਾਡੇ ਦਰਸ਼ਨ ਵੀ ਕਰਕੇ ਜਾਵਾਂਗੇ। ਪਿਛਲੇ ਦਿਨੀ ਮਹਿਲਾ ਕਮਿਸ਼ਨ ਦੇ ਵੱਲੋਂ, ਵਿਮਨ ਕਮਿਸ਼ਨ ਦੇ ਵੱਲੋਂ, Punjab ਦੇ ਵੱਲੋਂ ਰਾਜ ਲਾਲੀ ਗਿੱਲ ਦੇ ਵੱਲੋਂ ਇਹਨਾਂ ਦੇ ਗੀਤਾਂ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਗਿਆ ਸੀ ਵੀ ਭਾਈ ਇਹਨਾਂ ਨੇ Punjabi ਬੋਲੀ ਦਾ ਘਾਣ ਕਿਵੇਂ ਕੀਤਾ, ਇਹਨਾਂ ਨੇ ਕਿਸ ਤਰੀਕੇ ਨਾਲ ਗਾਲਾਂ ਕੱਢੀਆਂ, ਕਿਵੇਂ ਔਰਤ ਦਾ ਅਪਮਾਨ ਕੀਤਾ, ਆਹ ਮੁੱਦਾ ਉੱਠਿਆ। ਤੇ ਇਹਨਾਂ ਦੋਹਾਂ ਨੂੰ ਯਾਨੀ ਕਿ ਮਿਲੇਨੀਅਰ ਗੀਤ ਗਾਉਣ ਦੇ ਕਰਕੇ ਇਹਨੂੰ ਹਨੀ ਸਿੰਘ ਨੂੰ ਤੇ ਐਮ ਐਫ ਗੱਭਰੂ ਦੇ ਕਰਕੇ ਤੇ ਇਹਨੂੰ ਯਾਨੀ ਕਿ ਕਰਨ ਔਜਲਾ ਨੂੰ ਤੇ ਗਿਆਰਾਂ ਤਰੀਕ ਨੂੰ ਬੁਲਾਇਆ ਸੀਗਾ ਜੀ ਮਹਿਲਾ ਕਮਿਸ਼ਨ ਦੇ ਆਫਿਸ ਦੇ ਵਿੱਚ, ਪਰ ਪੁਲਿਸ ਦੀ ਡਿਊਟੀ ਲਾਈ ਸੀ ਵੀ ਤੁਸੀਂ ਉਹਨਾਂ ਨਾਲ ਸੰਪਰਕ ਕਰੋ ਤੇ ਪੁਲਿਸ ਨੇ ਆਪਣੀ ਰਿਪੋਰਟ ਆ ਜਿਹੜੀ ਵਿਮਨ ਕਮਿਸ਼ਨ ਦੇ ਕੋਲੇ ਇਹ ਜਮ੍ਹਾਂ ਕਰਵਾਈ ਆ ਕਿ ਭਾਈ ਉਹ ਦੋਵੇਂ ਜਾਣੇ ਵਿਦੇਸ਼ ਦੇ ਵਿੱਚ ਆ, ਸਾਡੀ ਗੱਲ ਹੋਈ ਆ, ਦੋਵਾਂ ਨੇ ਮਾਫੀ ਮੰਗੀ ਆ ਤੇ ਜਦੋਂ ਉਹ India ਦੇ ਵਿੱਚ ਆਉਣਗੇ ਤੇ ਇੱਥੇ ਹੋ ਕੇ ਵੀ ਜਾਣਗੇ। ਸੋ ਇਹ ਅੱਜ ਕਿ ਇਹ ਮੈਨੂੰ ਲੱਗਦਾ ਅਸਲ ਦੇ ਵਿੱਚ ਸਿਰਫ ਤੇ ਸਿਰਫ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ, ਕੋਈ ਐਡੀ ਗੱਲ ਇਹਦੇ ਵਿੱਚ ਹੈ ਨੀ ਗੀ ਵੀ ਭਾਈ ਅਸੀਂ ਤਾਂ ਬਹੁਤ ਪਛਤਾਉਂਦੇ ਹਾਂ, ਜਾਂ ਤਾਂ ਹੋਵੇ ਵੀ ਭਾਈ ਅਸੀਂ ਗੀਤ ਵੀ ਡਿਲੀਟ ਕਰਦੇ ਹਾਂ, ਜਾਂ ਹੋਵੇ ਵੀ ਭਾਈ ਗੀਤ ਡਿਲੀਟ ਹੋ ਨਹੀਂ ਸਕਣੇ, ਇਹ ਤਾਂ ਹੋਰ ਕੰਪਨੀ ਦੇ ਵਿੱਚ ਆਏ ਆ, ਪਰ ਅਸੀਂ ਜ਼ੁਬਾਨੀ ਤੌਰ ਦੇ ਉੱਤੇ ਵੀਡੀਓ ਦੇ ਰੂਪ ਦੇ ਵਿੱਚ ਮਾਫੀ ਮੰਗਦੇ ਹਾਂ। ਇਹ ਸਿਰਫ ਡਰਾਮੇਬਾਜ਼ੀ ਜਿਹੀ ਕੀਤੀ ਗਈ ਵੀ ਮਾਫੀ ਮੰਗ ਲਈ ਆ। ਉਹਦਾ ਮਾਫੀ ਆਪਾਂ ਉਦੋਂ ਮੰਨਦੇ ਹਾਂ ਵੀ ਜਦੋਂ ਬੰਦਾ ਆਪਦੇ ਗੀਤ ਦੇ ਵਿੱਚ ਇਤਰਾਜ਼ਯੋਗ ਗੱਲਾਂ ਕੱਟ ਦੇਵੇ, ਜਦੋਂ ਬੰਦਾ ਕੁਝ ਨਾ ਕੁਝ ਇਸ ਮਾਮਲੇ ਦੇ ਵਿੱਚ ਕਹੇ ਵੀ ਭਾਈ ਆਹ ਨਹੀਂ ਹੁਣ ਮੈਂ ਆਹ ਕਰਕੇ ਮਨਜ਼ੂਰ ਰੱਖਦਾ ਤੇ ਮੈਂ ਭਾਈ ਆਪਦੇ ਗੀਤਾਂ ਦੇ ਵਿੱਚ ਆਪਣੇ ਕਲਾ ਰੂਪ ਦੇ ਵਿੱਚ ਆਹ ਸੁਧਾਰ ਕਰਨ ਨੂੰ ਤਿਆਰ ਆ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਸੁਪਰੀਮ ਕੋਰਟ ਨੇ ਕਹਿੰਦੇ ਕਿ ਅਵਾਰਾ ਕੁੱਤਿਆਂ ਦੀ ਨਸਬੰਦੀ ਤੇ ਡੌਗ ਸ਼ੈਲਟਰ ਦੇ ਹੁਕਮ ਦਿੱਤੇ ਨੇ ਜੀ।
ਹਾਂ ਬਿਲਕੁਲ ਜੀ, ਸੁਪਰੀਮ ਕੋਰਟ ਦੇ ਵੱਲੋਂ ਬੜੇ ਸਖਤ ਲਹਿਜੇ ਦੇ ਵਿੱਚ ਗੱਲ ਕਹੀ ਗਈ ਆ ਵੀ ਭਾਈ ਜਿਹੜੇ ਦਿੱਲੀ ਦੇ ਵਿੱਚ ਐਨ ਸੀ ਆਰ ਦੇ ਵਿੱਚ ਤੇ ਤੁਰੰਤ ਪ੍ਰਭਾਵ ਦੇ ਨਾਲ ਤੇ ਕੁੱਤਿਆਂ ਦੀ ਅਵਾਰਾ ਕੁੱਤਿਆਂ ਦੇ ਮਸਲੇ ਨੂੰ ਹੱਲ ਕੀਤਾ ਜਾਵੇ। ਤੁਸੀਂ ਦੇਖੋ ਵੀ ਹਾਲਾਤ ਦੇਸ਼ ਦੇ ਵਿੱਚ ਕੀ ਬਣੇ ਪਏ ਆ, ਕੁੱਤਿਆਂ ਦੇ ਬਾਰੇ ਵੀ ਹੁਣ ਅਦਾਲਤਾਂ ਨੂੰ ਫੈਸਲਾ ਕਰਨਾ ਪੈਂਦਾ, ਕੁੱਤਿਆਂ ਦੇ ਬਾਰੇ ਵੀ।
ਜੇ ਵੀ ਉਹ ਤਾਂ ਕੋਈ ਕਰਦਾ ਹੀ ਨਹੀਂ ਹੋਰ ਗੱਲ। ਜਿਹੜੇ ਕੰਮ ਸਰਕਾਰਾਂ ਨੇ ਕਰਨੇ ਆ, ਜਿਹੜੇ ਕੰਮ ਨਗਰ ਨਿਗਮਾਂ ਨੇ ਕਰਨੇ ਆ, ਉਹ ਹੁਣ ਭਾਈ ਸੁਪਰੀਮ ਕੋਰਟ ਨੂੰ ਕਰਨੇ ਪੈ ਰਹੇ ਆ। ਇਹ ਕਿਉਂਕਿ ਕੁੱਤਿਆਂ ਦੀ ਸਮੱਸਿਆ ਜਿਹੜੀ ਉਹ ਉੱਥੇ ਵੀ ਉਵੇਂ ਹੀ ਆ ਜਿਵੇਂ ਸਾਡੇ Punjab ਦੇ ਵਿੱਚ ਆ, ਦਿੱਲੀ ਦੇ ਵਿੱਚ ਵੀ ਇਵੇਂ ਹੀ ਆ। ਐਂਟੀ ਰੈਬੀਜ਼ ਵਾਲਾ ਟੀਕਾ ਵੀ ਉੱਥੇ ਘੱਟ ਆ। ਸੋ ਉੱਥੇ ਲਗਾਤਾਰ ਕਦੇ ਉਹਨੂੰ ਢਾਹ ਲਿਆ ਕੁੱਤਿਆਂ ਨੇ, ਅਵਾਰਾ ਨੇ, ਕਦੇ ਉਹਨੂੰ ਢਾਹ ਲਿਆ, ਕਦੇ ਉਹਦਾ ਨੁਕਸਾਨ ਕਰਤਾ, ਕਦੇ ਉਹਦਾ ਨੁਕਸਾਨ ਕਰਤਾ। ਉੱਥੇ ਵੀ ਇਹ ਖੇਡ ਬਣੀ ਪਈ ਆ। ਸੋ ਇਹਦੇ ਕਰਕੇ ਸੁਪਰੀਮ ਕੋਰਟ ਨੇ ਗੱਲ ਕਹੀ ਆ ਵੀ ਕੁਝ ਹਫ਼ਤਿਆਂ ਦੇ ਵਿੱਚ ਉਹ ਕਹਿੰਦੇ ਜੀ ਕਿ ਇੱਥੇ ਪੰਜ ਹਜ਼ਾਰ ਕੁੱਤਾ ਫੜਿਆ ਜਾਵੇ, ਕੁੱਤਿਆਂ ਦੀ ਨਸਬੰਦੀ ਕੀਤੀ ਜਾਵੇ, ਨਸਬੰਦੀ ਕਰਕੇ ਛੱਡੇ ਨਾ ਜਾਣ, ਡੌਗ ਸ਼ੈਲਟਰ ਬਣਾਏ ਜਾਣ, ਡੌਗ ਸ਼ੈਲਟਰਾਂ ਦੇ ਵਿੱਚ ਕਹਿੰਦੇ ਵੀ ਸੀ ਸੀ ਟੀ ਵੀ ਕੈਮਰੇ ਵੀ ਲਾਏ ਜਾਣ ਤੇ ਭਾਈ ਇਸ ਮਸਲੇ ਦੇ ਉੱਤੇ ਗੌਰ ਕੀਤੀ ਜਾਵੇ। ਉਹਨਾਂ ਨੇ ਇਹ ਗੱਲ ਕਹੀ ਵੀ ਜੇਕਰ ਕੋਈ ਇਸ ਗੱਲ ਦੇ ਉੱਤੇ ਗੌਰ ਨਹੀਂ ਕਰਦਾ, ਉਹਦੇ ਖਿਲਾਫ ਬਣਦੀ ਸਰਦੀ ਕਾਰਵਾਈ ਕੀਤੀ ਜਾਵੇ ਤੇ ਜਾਂ ਸਾਡੇ ਧਿਆਨ ਦੇ ਵਿੱਚ ਗੱਲ ਲਿਆਂਦੀ ਜਾਵੇ। ਮਤਲਬ ਇਹ ਕਿ ਜੋ Punjab ਦੇ ਵਿੱਚ ਹਾਲਾਤ ਆ ਅਵਾਰਾ ਕੁੱਤਿਆਂ ਦੇ ਮਾਮਲੇ ਦੇ ਵਿੱਚ, ਉੱਥੇ ਵੀ ਇਹੀ ਹਾਲਾਤ ਆ ਦਿੱਲੀ ਦੇ ਵਿੱਚ, ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ। ਪਰ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਮੈਂ ਗਿਆ ਜੀ ਹਰਿਆਣੇ ਦੇ ਵਿੱਚ ਸਿਰਸਾ ਵੱਲ, ਉੱਥੇ ਵੀ ਇਹੀ ਹਾਲ ਆ। ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦੀ ਇੰਨੀ ਭਰਮਾਰ ਆ ਵੀ ਪੁੱਛੋ ਕੁਛ ਨਾ, ਹਾਲਾਤ ਉੱਥੇ ਵੀ ਇਹੀ ਬਣੇ ਪਏ ਆ।
ਜੀ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ ਜੀ ਲੁਧਿਆਣੇ ਤੋਂ। ਕਹਿੰਦੇ ਕਿ ਬਾਪ ਨੇ ਆਪਣੀ ਧੀ ਦਾ ਕਤਲ ਕਰਤਾ ਹੈ, ਅੱਠਵੀਂ ਦੇ ਵਿੱਚ ਪੜ੍ਹਦੀ ਸੀ ਉਹ ਕੁੜੀ। ਕੀ ਕਾਰਨ ਬਣਿਆ ਜੀ?
ਉਹੀ ਜਿਹੜਾ ਕਾਰਨ ਆਪਾਂ ਆਮ ਤੌਰ ਦੇ ਉੱਤੇ ਖਬਰਾਂ ਦੇ ਵਿੱਚ ਪੜ੍ਹਦੇ ਸੁਣਦੇ ਆ ਵੀ ਬਾਪ ਨੂੰ ਅੱਠਵੀਂ ਕਲਾਸ ਦੀ ਧੀ ਜਿਹੜੀ ਉਹਦੀ ਹੈਗੀ ਆ, ਉਹਦਾ ਕਿਸੇ ਮੁੰਡੇ ਦੇ ਨਾਲ ਗੱਲ ਕਰਨਾ ਪਸੰਦ ਨਹੀਂ ਸੀ। ਉਹ ਹੁਣ ਚੌਦਾਂ ਕੁ ਸਾਲ ਦੀ ਹੋਊਗੀ ਕੁੜੀ ਜਿਹੜੀ ਅੱਠਵੀਂ ਕਲਾਸ ਦੇ ਵਿੱਚ ਹੋ ਕੇ ਛੇ ਛੇਵੀਂ ਛੇਵੇਂ ਸਾਲ 'ਚ ਜਦੋਂ ਬੱਚਾ ਹੁੰਦਾ ਤੇ ਉਦੋਂ ਆਪਾਂ ਨੂੰ ਸਕੂਲ 'ਚ ਭਰਤੀ ਕਰਵਾਉਂਦੇ ਆ। ਇਹ ਲੁਧਿਆਣੇ ਦੇ ਵੱਲੋਂ ਖਬਰ ਆਈ ਹੈ। ਇੱਥੇ ਬਾਪ ਨੇ ਗਲ ਦੇ ਵਿੱਚ ਕੁੜੀ ਦੇ ਚੁੰਨੀ ਪਾ ਕੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ। ਦੋਸ਼ ਕੀ ਆ ਉਹਦਾ, ਉਹਨੇ ਕੀ ਉਹ ਕਿਉਂ ਕੀਤਾ ਕੁਝ? ਉਹ ਕਹਿੰਦਾ ਜੀ ਕਿ ਇਹ ਹੋਰ ਨਾਲ ਗੱਲ ਕਰਦੀ ਸੀ, ਮੁੰਡਿਆਂ ਨਾਲ ਫੋਨ ਤੇ ਗੱਲ ਕਰਦੀ ਸੀ। ਪਤਾ ਨਹੀਂ ਕੀ ਇਹਦੇ ਵਿੱਚੋਂ ਹੋਰ ਸੱਚਾਈ ਹੋਊਗੀ, ਪਰ ਪੁਲਿਸ ਨੇ ਇਸ ਬਾਪ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਅਗਲੀ ਕਾਰਵਾਈ ਕਰੂਗੀ।
ਜੀ ਤੇ ਟਹਿਣਾ ਸਾਹਿਬ, ਮਜੀਠੀਆ ਸਾਹਿਬ ਦਾ ਕੀ ਹਾਲ ਹੈ ਜੀ? ਉਹਨਾਂ ਦੇ ਕੇਸ ਦੀ ਸੁਣਵਾਈ ਦੇ ਬਾਰੇ 'ਚ ਕੋਈ ਅਪਡੇਟ?
ਹਾਂਜੀ, ਅਪਡੇਟ ਇਹ ਹੈ ਜੀ ਕਿ ਜਿਹੜਾ ਕੇਸ ਆ ਜਿਹੜਾ ਉਹ ਲਗਾਤਾਰ ਵਿਚਾਰ ਅਧੀਨ ਆ, ਸੁਣਵਾਈ ਅਧੀਨ ਆ ਤੇ ਕੱਲ੍ਹ ਵੀ ਸੁਣਵਾਈ ਹੋਈ ਆ ਤੇ ਗੱਲ ਕਿਸੇ ਤਣ ਪੱਤਣ ਨਹੀਂ ਲੱਗੀ ਆ। ਦੋਵੇਂ ਧਿਰਾਂ ਦੇ ਵਕੀਲਾਂ ਨੇ ਕਹਿੰਦੇ ਜੀ ਖੂਬ ਬਹਿਸ ਕੀਤੀ ਆ। ਕੱਲ੍ਹ ਡੇਢ ਘੰਟਾ ਬਹਿਸ ਹੋਈ ਆ ਦੋਵਾਂ ਦੇ ਵਕੀਲਾਂ ਦੇ ਵੱਲੋਂ ਤੇ ਪਰ ਗੱਲ ਕਿਸੇ ਤਣ ਪੱਤਣ ਲੱਗੀ ਨਹੀਂ ਆ। ਅੱਜ ਇਸ ਕੇਸ ਦੀ ਸੁਣਵਾਈ ਫੇਰ ਆ। ਅੱਜ ਯਾਨੀ ਕਿ ਬਾਰਾਂ ਤਰੀਕ ਨੂੰ, ਯਾਨੀ ਕਿ ਮੰਗਲਵਾਰ ਨੂੰ ਇਸ ਕੇਸ ਦੀ ਇੱਕ ਵਾਰੀ ਸੁਣਵਾਈ ਫੇਰ ਆ। ਹੁਣ ਕੀ ਬਣੂਗਾ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇਸ ਮਾਮਲੇ ਦੇ ਵਿੱਚ ਤਾਂ ਰਿਪੋਰਟ ਇਹੀ ਆਉਂਦੀ ਆ ਵੀ ਫਿਲਹਾਲ ਤਾਂ ਜੀ ਸੁਣਵਾਈ ਹੋਈ ਹੈ ਤੇ ਸੁਣਵਾਈ ਤੋਂ ਬਿਨਾਂ ਤਾਂ ਅਗਲੀ ਗੱਲ ਕੋਈ ਆਪਾਂ ਸੁਣੀ ਨਹੀਂ ਕਦੇ। ਪਰ ਵੇਖਦੇ ਹਾਂ ਕੀ ਬਣਦਾ। ਪਰ ਕੱਲ੍ਹ ਜਦੋਂ ਸੁਣਵਾਈ ਸੀ ਅਦਾਲਤ ਦੇ ਵਿੱਚ ਤਾਂ ਬਿਕਰਮ ਮਜੀਠੀਆ ਦੀ ਘਰਵਾਲੀ ਗੁਨੀਬ ਕੌਰ ਵੀ ਸੀ ਉੱਥੇ, ਤੇ ਬਿਕਰਮ ਮਜੀਠੀਆ ਦੇ ਵਕੀਲਾਂ ਨੇ ਗੱਲ ਕਹੀ ਹੈ ਵੀ ਸਰਕਾਰ ਦੇ ਕੋਲੇ ਕੱਖ ਨਹੀਂ ਗਾ, ਨਾ ਕੋਈ ਗੱਲ ਐਸੀ ਹੈਗੀ ਆ ਵੀ ਭਾਈ ਇਹ ਕੋਈ ਕਾਰਵਾਈ ਕਰ ਸਕਦੇ ਆ, ਇਹਨਾਂ ਦੇ ਕੋਲੇ ਕੋਈ ਸਬੂਤ ਨਹੀਂ ਹੈਗਾ। ਇਹ ਤਾਂ ਹੁਣ ਇਹ ਆ ਵੀ ਹੱਥ ਹੱਥ ਪੱਲਾ ਮਾਰਦੇ ਆ ਵੀ ਕੀ ਪਤਾ ਇੱਧਰੋਂ ਗੱਲ ਬਣ ਜੇ, ਕੀ ਪਤਾ ਇੱਧਰੋਂ ਗੱਲ ਬਣ ਜੇ, ਕੀ ਪਤਾ ਇੱਧਰੋਂ ਗੱਲ ਬਣ ਜੇ। ਇਹਨਾਂ ਦੇ ਪਿੜ ਪੱਲੇ ਕੁਝ ਨਹੀਂ ਗਾ, ਇਹ ਸਿਰਫ ਡਰਾਮੇਬਾਜ਼ੀ ਹੋਏ ਆ ਤੇ ਡਰਾਮਾ ਉਹ ਕਹਿੰਦੇ ਵੀ ਇਹਨਾਂ ਦਾ ਹੁਣ ਸਾਹਮਣੇ ਆਉਣ ਵਾਲਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਮਹਾਰਾਸ਼ਟਰ ਦੇ ਵਿੱਚ ਕਹਿੰਦੇ ਇੱਕ ਜੀਪ ਜਿਹੜੀ ਖੱਡ ਦੇ ਵਿੱਚ ਡਿੱਗ ਗਈ, ਜਿਹਦੇ ਕਰਕੇ ਸੱਤ ਮੌਤਾਂ ਹੋਈਆਂ ਨੇ ਜੀ।
ਹਾਂ ਬਿਲਕੁਲ ਜੀ, ਬੜੀ ਦੁਖਦਾਈ ਖਬਰ ਆਈ ਆ, ਉੱਥੋਂ ਸੱਤ ਮੌਤਾਂ ਦੀ ਖਬਰ ਆਈ ਆ। ਤੇ ਇਹ ਖੱਡ ਜਿਹੜੇ ਕੁੰਡੇਸ਼ਵਰ ਮੰਦਿਰ ਦੇ ਵਿੱਚ ਗਈਆਂ ਸੀ ਬੀਬੀਆਂ ਮੱਥਾ ਟੇਕਣ ਦੇ ਲਈ, ਪਿਕਅਪ ਗੱਡੀ ਦੇ ਜਾ ਰਹੀ ਆ ਤੇ ਉੱਥੇ ਪਤਾ ਲੱਗਾ ਜੀ ਇੱਕ ਗੱਡੀ ਦਾ ਬੈਲੈਂਸ ਵਿਗੜ ਗਿਆ, ਜਿਹਦੇ ਕਰਕੇ ਖੱਡ ਦੇ ਵਿੱਚ ਡਿੱਗ ਪਈ ਆ ਤੇ ਉੱਥੇ ਕਈ ਔਰਤਾਂ ਜ਼ਖਮੀ ਹੋ ਗਈਆਂ ਤੇ ਕਈ ਔਰਤਾਂ ਦੀ ਮੌਤ ਹੋਈ। Bharat ਦੇ ਪ੍ਰਧਾਨ ਮੰਤਰੀ ਨੇ ਇਸ ਹਾਦਸੇ ਦੇ ਉੱਤੇ ਦੁੱਖ ਜ਼ਾਹਰ ਕੀਤਾ ਤੇ ਇਹ ਵੀ ਗੱਲ ਕਹੀ ਆ ਵੀ ਭਾਈ ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਈਆ ਤੇ ਜਿਹੜੀਆਂ ਬੀਬੀਆਂ ਜ਼ਖਮੀ ਆ, ਜਿਹੜੀਆਂ ਸਵਾਰੀਆਂ ਜ਼ਖਮੀ ਆ ਤੇ ਉਹਨਾਂ ਦੇ ਇਲਾਜ ਵਾਸਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ। ਤੁਸੀਂ ਦੇਖੋ ਵੀ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਨਾ ਇਹੋ ਜਿਹੀਆਂ ਖਬਰਾਂ ਬਹੁਤ ਆਈਆਂ ਵੀ ਫਲਾਣੀ ਧਾਰਮਿਕ ਥਾਂ ਦੇ ਉੱਤੇ ਜਾ ਰਹੇ ਸੀ, ਗੱਡੀ ਦਾ ਬੈਲੈਂਸ ਵਿਗੜਿਆ, ਉੱਥੇ ਖੱਡ 'ਚ ਡਿੱਗਣ ਕਰਕੇ ਇੰਨਿਆਂ ਦੀ ਮੌਤ ਹੋਈ, ਫਲਾਣੀ ਥਾਂ ਤੇ ਇੰਨਿਆਂ ਦੀ ਮੌਤ ਹੋਈ। ਇਹੋ ਜਿਹੀਆਂ ਦਰਦਨਾਕ ਖਬਰਾਂ ਪਿਛਲੇ ਕਈ ਹਫ਼ਤਿਆਂ ਦੇ ਵਿੱਚ ਤੇ ਬਹੁਤ ਸਾਰੀਆਂ ਆਈਆਂ। ਤੇ ਇੱਕ ਹੋਰ ਵੀ ਗੱਲ ਆ ਵੀ ਆਪਾਂ ਦੇਖਦੇ ਵੀ ਹੁੰਦੇ ਆ ਵੀ ਡਾਲੇ ਦੇ ਉੱਤੇ ਬੈਠ ਕੇ ਲੋਕਾਂ ਦੇ ਵਿੱਚ ਜਾਣ ਦਾ ਰੁਝਾਨ ਵੀ ਬਹੁਤ ਆ, ਤੇ ਪਰ ਲੋਕ ਸਮਝ ਕੇ ਵੀ ਨਹੀਂ ਰਾਜ਼ੀ। ਆ ਪਿੱਛੇ ਜਿਹੇ ਜਿਹੜੀ ludhiana ਦੇ ਵਿੱਚ ਗੱਡੀ ਡਿੱਗੀ ਸੀਗੀ ਤੇ ਉਹਦੇ ਵਿੱਚੋਂ ਦੇਖੋ ਕਿੰਨੀ ਓਵਰਲੋਡ ਸੀ ਉਹ, ਉਹਦੇ ਵਿੱਚ ਤਾਂ ਇੰਨੀ ਕੁ ਓਵਰਲੋਡ ਸੀ ਵੀ ਉਹਦੇ ਤੇ ਹੈਰਾਨੀ ਹੁੰਦੀ ਆ ਵੀ ਭਾਈ ਆਹ ਦੇਖੋ ਜੀ ਇਹ ਕਿਸ ਤਰੀਕੇ ਨਾਲ ਨੱਕੋ ਨੱਕ ਭਰ ਕੇ ਆਏ ਸੀ। ਪਰ ਲੋਕ ਵੀ ਸੋਚਦੇ ਨਹੀਂ ਜੀ, ਇਹ ਦੁੱਖ ਆ ਇਸ ਗੱਲ ਦਾ ਵੀ ਭਾਈ ਹਾਦਸਾ ਵਾਪਰ ਗਿਆ, ਪਰ ਲੋਕ ਸੋਚ ਕੇ ਵੀ ਰਾਜ਼ੀ ਨਹੀਂ ਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।